ਪਿੰਡ ਹੋਲ ਸਰਪੰਚ ਦਵਿੰਦਰ ਸਿੰਘ ਸੋਨਾ ਦੀ ਅਗਵਾਈ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਪਿੰਡ ਹੋਲ ਨੇੜੇ ਖੰਨਾ ਲੱਲੋ ਵਾਲੇ ਰਾਹ ਤੇ ਛੋਟੇ ਬੱਚਿਆਂ ਨੇ ਲਗਾਈ ਠੰਡੇ ਮਿੱਠੇ ਜਲ ਦੀ ਛਬੀਲ। ਇਸ ਮੌਕੇ ਤੇ ਪਿੰਡ ਹੋਲ ਦੇ ਸਰਪੰਚ ਸਰਦਾਰ ਦਵਿੰਦਰ ਸਿੰਘ ਸੋਨਾ, ਕਿਰਪਾਲ ਸਿੰਘ ਪੰਚ ਪਵਿੱਤਰ ਸਿੰਘ, ਕਿਰਪਾਲ ਸਿੰਘ ਪੰਚ ਪਵਿੱਤਰ ਸਿੰਘ ਨੇ ਛੋਟੇ ਬੱਚਿਆਂ ਨਾਲ ਰਲ ਕੇ ਆਉਣ ਅਤੇ ਜਾਣ ਵਾਲੇ ਰਾਹਗੀਰਾਂ ਨੂੰ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵਰਤਾਈਆਂ ਤੇ ਨਾਲ ਛੋਲਿਆਂ ਦਾ ਪ੍ਰਸ਼ਾਦ ਦਿੱਤਾ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਪੰਚ ਦਵਿੰਦਰ ਸਿੰਘ ਸੋਨਾ, ਕਿਰਪਾਲ ਸਿੰਘ ਪੰਚ ਨੇ ਸਾਂਝੇ ਬਿਆਨ ਵਿੱਚ ਆਖਿਆ ਕਿ ਸਾਨੂੰ ਸਾਰਿਆਂ ਨੂੰ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ। ਇਹ ਉਪਰਾਲਾ ਪਿੰਡ ਦੇ ਛੋਟੇ ਬੱਚਿਆਂ ਨੇ ਆਪ ਅੱਗੇ ਹੋ ਕੇ ਕੀਤਾ, ਜਿਸ ਵਿੱਚ ਸਮੂਹ ਨਗਰ ਨਿਵਾਸੀਆਂ ਅਤੇ ਸਮੂਹ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਡਮੁੱਲੇ ਸਹਿਯੋਗ ਅਤੇ ਬੱਚਿਆਂ ਦੀ ਪਹਿਲ ਕਦਮੀ ਸਦਕਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਲੋ ਰੋਡ ਤੇ ਸਵੇਰ ਤੋਂ ਦੇਰ ਸ਼ਾਮ ਤੱਕ ਆਉਣ ਅਤੇ ਜਾਣ ਵਾਲੇ ਰਾਹਗੀਰਾਂ ਨੂੰ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਛਕਾਈਆਂ ਗਈਆਂ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਗਿਆਨੀ ਨਿਸ਼ਾਨ ਸਿੰਘ ਜੀ, ਪਵਿੱਤਰ ਸਿੰਘ ਜੀ, ਜ਼ਿਮੀਂਦਾਰਾ ਟਰੇਡਿੰਗ ਕੰਪਨੀ, ਹਰਮਨ ਸਿੰਘ ਖਾਲਸਾ ਕਰਿਆਨਾ ਸਟੋਰ ਤੋਂ ਇਲਾਵਾ ਹੋਰ ਸੰਗਤਾਂ ਮੌਜੂਦ ਸਨ। ਸਰਪੰਚ ਸਾਹਿਬ, ਜੋ ਅੱਜ ਛਬੀਲ ਲਗਾਈ ਗਈ ਆ ਪਿੰਡ ਹੋਲ ਦੇ ਵਿੱਚ, ਕਿਹੜੀ ਜਗ੍ਹਾ ਤੇ ਲੱਗੀ ਆ ਤੇ ਕਿਉਂ, ਅ, ਇਸ ਸੰਬੰਧ ਵਿੱਚ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਿੰਡ ਹੋਲ ਸਕੂਲ ਦੇ ਕੋਲ ਲਗਾਈ ਗਈ ਹੈ ਨਾ, ਬੱਚਿਆਂ ਨੇ ਉਪਰਾਲਾ ਕਰਿਆ ਜੀ। ਇਹਨਾਂ ਨੇ ਪਹਿਲੀ ਵਾਰ ਬਹੁਤ ਵਧੀਆ, ਛੋਟੇ ਛੋਟੇ ਬੱਚੇ ਨੇ ਜੋ ਕਿ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਾਰਾ ਕੁਝ ਮੈਨੇਜਮੈਂਟ ਕਰਿਆ, ਛੋਲੇ ਬਣਾਏ ਨੇ, ਮਿੱਠਾ ਪਾਣੀ ਬਣਾਇਆ। ਇਹਨਾਂ ਬੱਚਿਆਂ ਸਦਕਾ ਸਾਰਾ ਕੁਝ ਆ। ਚਲੋ ਇਹ ਚੰਗੇ ਰਾਹ ਪਏ ਨੇ, ਗੁਰੂ ਨਾਲ ਜੁੜੇ ਨੇ।
ਗੱਜ ਕੇ ਜਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੱਚਿਆਂ ਨੇ ਪਿੰ- ਨਗਰ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਪਾਣੀ ਦਾ ਜੱਗ ਲਾਇਆ, ਛੋਲਿਆਂ ਦੀ ਪ੍ਰਸਾਦ ਦਿੰਦੇ ਨੇ। ਸਕੂਲ ਦੇ ਕੋਲੇ ਲਾਇਆ, ਸਕੂਲ ਦੇ ਅੱਡੇ 'ਚ ਜਾਂ ਲੱਲੋਂ ਨੂੰ ਮੋੜ ਮੁੜਦਾ ਹੈ।
ਕਿਹੜੇ ਕਿਹੜੇ ਪਿੰਡ, ਕਿਹੜਾ ਪਿੰਡ ਆ ਜੀ?
ਹੋਲ ਪਿੰਡ ਹੈ।
ਕਿਹੜੇ ਰਸਤੇ ਤੇ ਛਬੀਲ ਲੱਗੀ ਆ?
ਇਹ ਛਬੀਲ ਲੱਗੀ ਆ ਲੱਲੋਂ ਵਾਲੇ ਰਸਤੇ ਤੇ।
ਹਾਂਜੀ, ਮੈਂ ਪਵਿੱਤਰ ਸਿੰਘ, ਪਿੰਡ ਹੋਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਆਪਣੇ ਸ਼ਹੀਦੀ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਲਾਈ ਗਈ ਹੈ ਜੀ। ਬਾਕੀ ਬੱਚੇ ਸੇਵਾ ਕਰਦੇ ਫਿਰਦੇ ਆ।